ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆ ਆਪਾਂ ਬਾਬਾ ਬੁੱਢਾ ਜੀ ਦੇ ਦਰਸ਼ਨ ਕਰਨ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਦੇ। ਪਿੱਛੇ ਬਹੁਤ ਸੰਗਤ ਆਈ ਹੋਈ ਆ, ਤੁਹਾਨੂੰ ਵੀ ਦਰਸ਼ਨ ਕਰਾਉਨੇ ਆ।
ਪ੍ਰਸ਼ਾਦ ਲੈ ਲਓ।
ਚਲੋ,
ਪ੍ਰਸ਼ਾਦ ਲੈ ਲਓ।
ਕਿੰਨੇ ਤੋਂ ਲੈਣਾ ਆ? ਚਲੋ ਆਜੋ। ਹਾਂਜੀ, ਦਰਸ਼ਨ ਕਰੋ ਬਾਬਾ ਬੁੱਢਾ ਸਾਹਿਬ ਜੀ ਦੇ, ਗੁਰੂ ਘਰ ਦੇ ਬਾਬਾ ਬੁੱਢਾ ਸਾਹਿਬ ਜੀ ਦਰਸ਼ਨ। ਜਿਹੜੇ ਨਹੀਂ ਆ ਸਕਦੇ ਆਪਣੇ ਭੈਣ ਭਰਾ, ਉਹਨਾਂ ਵਾਸਤੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਆ। ਕਰ ਸਕਦੇ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਦੇ। ਸਰੋਵਰ ਸਾਹਿਬ, ਸਰੋਵਰ 'ਚ ਧਿਆਨ ਨਾ ਕਰਿਓ ਹੁਣ।
ਉਹਨਾਂ ਨੇ
ਉਹ ਦੇ ਫਿਸ਼ ਦੇਖ ਲੈ।
ਕੁਛ ਖਾਣਾ, ਕੁਛ ਖਾਣਾ।
ਉਹ ਬਾਬਾ ਜੀ ਨੇ ਦੇ ਦੇਣੀ ਉਹ ਖਾਣ ਨੂੰ।
ਪ੍ਰਸ਼ਾਦ ਲੈ ਕੇ ਆਵਾਂ, ਕਹਿੰਦਾ ਕੁਛ ਖਾਣਾ।
ਉਹ ਬਾਬਾ ਜੀ ਦੇ ਇੱਥੇ ਫਿਸ਼ ਆ, ਫਿਸ਼ ਨੂੰ ਆਪਾਂ ਟੱਚ ਨਹੀਂ ਕਰ ਸਕਦੇ ਬਾਬਾ ਜੀ ਦੇ। ਉਹ ਤੇ ਕਿੰਨੀ ਸੋਹਣੀ ਹੈ ਵਾਈਟ ਫਿਸ਼, ਔਰੇਂਜ।
ਉਹ ਮੂੰਹ ਅੱਡਦੀ ਪਈ ਉਹਦੇ। ਉਹ ਕਹਿੰਦੀ ਮੈਂ ਹੰਗਰੀ ਆ, ਮੈਨੂੰ ਕੁਛ ਖਾਣਾ।
ਬਾਬਾ ਬੁੱਢਾ ਸਾਹਿਬ ਦੇ ਸਰੋਵਰ ਦੇ ਦਰਸ਼ਨ। ਚਲਿਏ, ਚਲੋ ਅੰਦਰ ਫਿਰ, ਚਲੋ ਚਲੋ ਫਿਰ, ਟਾਈਮ ਥੋੜਾ ਹੀ ਆ ਆਪਣੇ ਕੋਲ। ਚਲੋ। ਹਾਂਜੀ, ਤੁਸੀਂ ਵੀ ਕਰੋ ਸਾਰੇ ਦਰਸ਼ਨ ਸਰੋਵਰ ਸਾਹਿਬ ਦੇ। ਸਾਰਿਆਂ ਨੇ ਇਸ਼ਨਾਨ ਤਾਂ ਕਰ ਨਹੀਂ ਹੋਇਆ, ਪਰ ਮੂੰਹ ਹੱਥ ਧੋ ਲਿਆ ਆਪਾਂ। ਬਹੁਤ ਸੋਹਣੀ।
ਬਸ ਕਰੋ।
ਯਾਰ ਫਿਰ ਕੀ ਆ, ਸਾਡੇ ਬਹਾਨੇ ਕੋਈ ਹੋਰ ਵੀ ਦਰਸ਼ਨ ਕਰ ਲੂਗਾ, ਮਾੜਾ ਕੋਈ ਹੋਰ ਦੇਖ ਲੂ, ਕਰ ਲੂਗਾ ਦਰਸ਼ਨ ਵਾਹਿਗੁਰੂ ਦੇ, ਕੀ ਮਾੜਾ ਆ।
ਪ੍ਰਸ਼ਾਦ ਹੀ ਲੈ ਲਈ ਸੇਵਾ, ਲੱਗੇ ਸੇਵਾ। ਚਲੋ ਆਹੋ ਲਵੋ। ਨਹੀਂ ਪੁੱਤ, ਇਦਾਂ ਨਹੀਂ ਕਰਨਾ। ਬਾਬਾ ਜੀ ਕਹਿੰਦੇ ਪ੍ਰਸ਼ਾਦ ਉਹ ਇਦਾਂ ਮਿਲਦਾ ਸਾਰਿਆਂ ਨੂੰ ਪ੍ਰਸ਼ਾਦ। ਲਵਰਾਜ ਹਟ ਜਾਓ, ਦਰਸ਼ਨ ਕਰੋ ਹੁਣ।
ਦਾਦੀ ਕੋਲ ਨਹੀਂ ਹੈਗਾ, ਦਾਦੀ ਕੋਲ ਨਹੀਂ ਹੈਗਾ।
ਨਹੀਂ ਪੁੱਤ, ਪੁੱਛੋ ਦਾਦੀ ਜੀ ਨੂੰ।
ਦਾਦੀ ਉਹ ਪੁੱਛੋ ਨਹੀਂ।
ਬਾਬਾ ਜੀ ਦੇ ਦਰਸ਼ਨ ਕੀਤੇ ਅੰਦਰ ਜਾ ਕੇ, ਬਹੁਤ ਸਕੂਨ ਮਿਲਿਆ। ਤੁਸੀਂ ਵੀ ਕੀਤੇ ਇੱਕ ਦਰਸ਼ਨ ਕਰਿਓ ਦਰਸ਼ਨ, ਜੋ ਤੁਹਾਡੀ ਸੁੱਖਣਾ ਆ ਉਹ ਪੂਰੀ ਹੋਵੇਗੀ।
ਪਾਪਾ ਫੇਰ ਰੋਂਦੇ।
ਹਾਂਜੀ, ਇਹ ਬਾਬਾ ਜੀ ਨੇ ਤੈਨੂੰ ਦਿੱਤਾ ਸੀਗਾ, ਪਤਾ ਤੈਨੂੰ? ਇੱਥੋਂ ਬਾਬਾ ਜੀ ਨੇ ਗਿਫਟ ਕੀਤਾ ਸੀ ਤੂੰ ਮੈਨੂੰ। ਬਾਬਾ ਜੀ ਨੇ ਬਾਬਾ ਜੀ ਨੇ ਮੈਨੂੰ ਤੂੰ ਗਿਫਟ ਕੀਤਾ ਸੀ
ਬਟ ਕੀ ਗਿਫਟ ਕੀਤਾ?
ਤੂੰ।
ਗਿਫਟ ਕੀਤਾ ਸੀ ਬਾਬਾ ਜੀ ਨੇ।
ਹਾਂ, ਤੂੰ ਮੇਰਾ ਗਿਫਟ ਹੀ ਆ, ਬਾਬਾ ਜੀ ਨੇ ਤੂੰ ਮੈਨੂੰ ਦਿੱਤਾ ਸੀਗਾ। ਵਾਹਿਗੁਰੂ ਜੀ ਸਾਹਿਬ। ਆ ਮੇਰਾ ਗਿਫਟ ਬਾਬਾ ਜੀ ਨੇ ਦਿੱਤਾ ਸੀ ਮੈਨੂੰ ਗਿਫਟ ਮੇਰਾ ਲਵਰਾਜ ਸੱਜਣ, ਛੋਟਾ ਜਿਹਾ ਗਿਫਟ।
ਲਵ ਇਧਰ ਦੇਖ।
ਥੋੜੀ ਦੇਰ ਬੈਠੇ ਆ ਪਰਿਵਾਰ ਦੇ ਨਾਲ। ਬਾਬਾ ਜੀ ਦੇ ਦਰਸ਼ਨ, ਤੁਸੀਂ ਵੀ ਸਾਰੇ ਦਰਸ਼ਨ ਕਰੋ। ਜ਼ਿਆਦਾ ਇੰਨੀ ਸੰਗਤ ਨਹੀਂ ਹੈਗੀ, ਹੈਗੀ ਆ ਪਰ ਇੰਨੀ ਜ਼ਿਆਦਾ ਨਹੀਂ ਹੈਗੀ ਸ਼ਾਮ ਦੇ ਟਾਈਮ, ਪਰ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਬਾਬਾ ਬੁੱਢਾ ਜੀ ਦੇ। ਬਹੁਤ ਸੋਹਣਾ ਗੁਰੂ ਘਰ ਆ, ਤੁਸੀਂ ਵੀ ਦਰਸ਼ਨ ਕਰ ਲਓ। ਜਿਹੜੇ ਨਹੀਂ ਆਪਣੇ ਭੈਣ ਭਰਾ ਬਾਹਰੋਂ ਆ ਸਕਦੇ, ਜਿਹੜੇ ਫੋਰਨ 'ਚ ਰਹਿੰਦੇ ਆ, ਅਸੀਂ ਵੀ ਬਾਹਰੋਂ ਹੀ ਆਏ ਆ। ਸੋ ਮੇਰੀ ਕੋਸ਼ਿਸ਼ ਹੈ ਸਾਰੇ ਜਣੇ ਦਰਸ਼ਨ ਕਰੋ ਬਾਬਾ ਜੀ ਦੇ।
ਹਾਂਜੀ, ਠੀਕ ਆ ਜੀ, ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Budda Sahib Ji ਤੁਹਾਡੀ ਸਾਰਿਆਂ ਦੀਆਂ ਝੋਲੀਆਂ ਭਰਨ, ਆਪਣੇ ਭੈਣ ਭਰਾਵਾਂ ਦੀਆਂ, ਜਿੰਨੇ ਵੀ ਆਪਣੇ ਭੈਣ ਭਰਾ ਸਾਰੇ ਦਰਸ਼ਨ ਕਰ ਲਓ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੋਪਾਂ ਲੱਗੀਆਂ। ਕੀ ਲੈਣਾ ਇਹਨੂੰ? ਲਓ ਲੈ ਕੇ।
ਲੈ ਲਈ ਇਹਨੇ, ਸਹੀ ਆ।
ਗੁੱਡਾ ਲੈਣਾ ਨਿੱਕਾ ਜਿਹਾ। ਆਹ ਤੇ ਕਿੰਨਾ ਸੋਹਣਾ ਰਾਣੀ, ਉਹ ਲੈਣਾ ਉਹ ਸਰਦਾਰ ਹੈਂ? ਤੁਸੀਂ ਲਓ ਸਮਾਂ।